ਬੱਚੇ ਸਾਰੇ ਚੀਕਾਂ ਮਾਰਨ ਲੱਗੇ, ਪਾਪਾ Accident ਹੋ ਗਿਆ, Accident ਹੋ ਗਿਆ। ਮੈਂ ਬਾਹਰ ਬਾਹਰ ਭੱਜਿਆ। ਉਹ ਆਏ, ਸਾਰੇ ਨੇ ਮਿਲ ਕੇ ਇੱਕ ਬੰਦੇ ਨੂੰ ਬਾਹਰ ਕੱਢਿਆ, ਹਸਪੀਟਲ ਭੇਜਿਆ। JCB machine ਹੈਗੀ, ਗਲਤੀ ਗਲਤੀ ਇਹਦੀ ਹੈ, ਪੁੱਠੇ ਪਾਸੇ ਡਰਾਈਵਰ ਭੱਜ ਗਿਆ ਜੀ ਇਹਦਾ। ਇਹ ਰੋਂਗ ਸਾਈਡ ਸੀਗਾ ਜੀ ਇਹ।
ਕਾਰ ਦੇ ਪਰਖੱਚੇ ਉੱਡ ਗਏ, ਇਉਂ ਲੱਗ ਰਿਹਾ ਹੈ ਜਿਵੇਂ ਖਿਡੌਣੇ ਵਾਲੀ ਕਾਰ ਹੋਵੇ। ਕਾਰ ਦਾ ਹਾਲ ਦੇਖ ਕੇ ਸਮਝਣਾ ਮੁਸ਼ਕਿਲ ਨਹੀਂ ਹੈ ਕਿ ਜੋ ਇਸ ਦੇ ਅੰਦਰ ਬੈਠੇ ਹੋਣਗੇ ਉਹਨਾਂ ਦਾ ਕੀ ਹਸ਼ਰ ਹੋਇਆ ਹੋਵੇਗਾ। ਇਹ ਤਸਵੀਰਾਂ ਮੋਗਾ ਫਿਰੋਜ਼ਪੁਰ ਰੋਡ ਦੀਆਂ ਨੇ, ਜਿੱਥੇ ਫਲਾਈਓਵਰ ਤੇ ਸੋਮਵਾਰ ਦੇਰ ਰਾਤ ਕਾਰ ਦੀ ਰੌਂਗ ਸਾਈਡ ਆ ਰਹੀ JCB machine ਨਾਲ ਜ਼ਬਰਦਸਤ ਟੱਕਰ ਹੋਈ, ਜਿਸ ਦੇ ਵਿੱਚ ਕਾਰ ਚਾਲਕ ਦੀ ਮੌਤ ਹੋ ਗਈ ਅਤੇ ਉਸ ਦੇ ਨਾਲ ਬੈਠਾ ਹੋਇਆ ਸ਼ਖਸ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ Moga ਦੇ ਸਿਵਲ ਹਸਪਤਾਲ 'ਚ ਭਰਤੀ ਕਰਵਾਇਆ ਗਿਆ।
ਜਦੋਂ ਖੜਕਾ ਹੋਇਆ ਜੀ, ਤਾਂ ਨਾਲ ਹੀ ਜਦੋਂ ਗੇਟ ਖੋਲ ਕੇ ਬੱਚੇ ਸਾਰੇ ਚੀਕਾਂ ਮਾਰਨ ਲੱਗੇ, ਪਾਪਾ Accident ਹੋ ਗਿਆ, Accident ਹੋ ਗਿਆ। ਮੈਂ ਬਾਹਰ ਬਾਹਰ ਭੱਜਿਆ। ਗੇਟ ਖੋਲ ਕੇ ਜਦੋਂ ਬਾਹਰ ਆਇਆ, ਇੱਕ ਬੰਦਾ ਇੱਥੇ ਦਾ ਤਾਂ ਬਹੁਤ ਬਿਲਕੁਲ ਖਤਮ ਸੀਗਾ, ਦੂਜਾ ਗੱਡੀ ਦੇ ਵਿੱਚ ਸੀਗਾ। ਅਸੀਂ ਸੀਗੇ ਦੋ ਚਾਰ ਪੰਜ ਬੰਦੇ ਹੋਰ ਸੀਗੇ ਇੱਥੇ ਸਿੱਧੂ ਹਸਪੀਟਲ ਦੇ ਜਿਹੜੇ ਕੰਮ ਕਰਨ ਵਾਲੇ ਸੀ, ਕੋਈ ਮਰੀਜ਼ ਵਾਲਾ ਬੰਦਾ ਸੀ। ਉਹ ਆਏ, ਸਾਰੇ ਨੇ ਮਿਲ ਕੇ ਇੱਕ ਬੰਦੇ ਨੂੰ ਬਾਹਰ ਕੱਢਿਆ, ਹਸਪੀਟਲ ਭੇਜਿਆ। ਤੇ ਦੂਜੇ ਹੁਣ ਐਂਬੂਲੈਂਸ ਵਾਲੇ ਆਏ ਆਪਣੇ, ਇੱਕ ਬੰਦੇ ਦੀ ਜਾਨ ਬਚਾ ਲਈ।
ਜਾਨ ਬਚਾ ਲਈ।
ਆਪਣੇ ਮੁਲਾਜ਼ਮ ਸਾਹਿਬ ਆ ਗਏ, ਸਾਰੀ ਇਨਕੁਆਇਰੀ ਕਰਦੇ ਪਏ। ਇੱਕ ਲਾਸ਼ ਵੀ ਗੱਡੀ 'ਚ ਰੱਖੀ ਹੈ ਚੱਕ ਕੇ।
ਕਿਵੇਂ ਹਾਦਸਾ ਕਿਵੇਂ ਹੋਇਆ, ਕਾਹਦੇ ਨਾਲ ਹੋਇਆ?
ਆਪਣੇ ਆਪ ਮਸ਼ੀਨ ਹੈਗੀ ਕਿਹੜੀ? JCB machine. JCB machine ਹੈਗੀ, ਗਲਤੀ ਗਲਤੀ ਇਹਦੀ ਹੈ, ਪੁੱਠੇ ਪਾਸੇ ਡਰਾਈਵਰ ਭੱਜ ਗਿਆ ਜੀ ਇਹਦਾ।
ਸਾਈਡ ਆ ਰਿਹਾ।
ਇਹ ਰੋਂਗ ਸਾਈਡ ਸੀਗਾ ਜੀ ਇਹ।
ਹਾਦਸੇ ਤੋਂ ਬਾਅਦ JCB ਚਾਲਕ ਫਰਾਰ ਹੋ ਗਿਆ। ਕਾਰ ਲੁਧਿਆਣੇ ਵਾਲੇ ਪਾਸਿਓਂ ਆ ਰਹੀ ਸੀ ਤੇ JCB wrong side Firozpur ਵਾਲੇ ਪਾਸਿਓਂ ਆ ਰਹੀ ਸੀ। ਹਾਦਸੇ ਤੋਂ ਬਾਅਦ ਡਰਾਈਵਰ ਭੱਜ ਗਿਆ, ਜਿਸ ਦੀ ਤਲਾਸ਼ ਪੁਲਿਸ ਕਰ ਰਹੀ ਹੈ।
ਇੱਕ ਨਾ ਕਾਰ ਆ ਰਹੀ ਸੀ ਲੁਧਿਆਣਾ ਸਾਈਡ ਤੋਂ, ਚਿੱਟੇ ਰੰਗ ਦੀ ਅਮੇਜ ਗੱਡੀ ਆ ਇਹ, PB 29 AF 4175, ਚਿੱਟੇ ਰੰਗ ਦੀ। ਇੱਕ ਦੂਜੇ ਪਾਸਿਓਂ ਫਿਰੋਜ਼ਪੁਰ ਸਾਈਡ ਤੋਂ ਰੌਂਗ ਸਾਈਡ ਆ ਰਹੀ ਸੀ JCB machine, ਉਹਦੇ ਵਿੱਚ ਆਹਮੋ ਸਾਹਮਣੇ ਟੱਕਰ ਹੋਈ ਆ। ਕਾਰ ਦੇ ਵਿੱਚ ਦੋ ਜਣੇ ਸੀ, ਇੱਕ ਤਾਂ ਮੌਕੇ ਤੇ ਡੈਥ ਹੋ ਗਈ ਆ ਤੇ ਇੱਕ ਜਿਹੜਾ ਉਹ ਫੱਟੜ ਆ।
ਕਿੱਥੋਂ ਦੇ ਰਹਿਣ ਵਾਲੇ ਸੀ ਕਾਰ ਸਵਾਰ?
ਇਹਦੇ ਬਾਰੇ ਤਾਂ ਅਜੇ ਪਤਾ ਅਸੀਂ ਕਰ ਰਹੇ ਆ। ਅਜੇ ਤਾਂ ਜਿਹੜੀ ਹੈਗੀ ਆ ਵੀ ਇੱਥੇ JCB machine ਪਾਸੇ ਕਰਾਣਾ ਵੀ ਹੋਏ ਨਾ ਕੋਈ ਹਾਦਸਾ ਹੋ ਜਾਵੇ।
ਤੇ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਜਿਹੜਾ ਜ਼ਖਮੀ ਸੀਗਾ ਜਾਂ ਜਿਹਦੀ ਮੌਤ ਹੋਈ?
ਉਹ ਵੀ ਸੀਰੀਅਸ ਸੀ।
ਤੇਜ਼ ਤੇਜ਼ ਰਫ਼ਤਾਰ ਸੀਗੀ?
ਤੇਜ਼ ਰਫ਼ਤਾਰ ਹੀ ਸੀ।
ਤੇ ਜਿਹੜਾ JCB ਵਾਲਾ ਫੜਿਆ ਗਿਆ ਜੀ?
ਨਹੀਂ, ਉਹ ਭੱਜ ਗਿਆ ਮੌਕੇ ਤੋਂ।
ਤੇ ਕੀ ਕਾਰਵਾਈ ਕੀ ਹੈ ਤੁਹਾਡੇ ਵੱਲੋਂ?
ਕਾਰਵਾਈ ਹੁਣ ਜਾਂਦੇ ਆ ਉੱਥੇ ਸਿਵਲ ਹਸਪੀਟਲ, ਬਿਆਨ ਲਿਖਦੇ ਆ, ਫਿਰ FIR lodge ਕਰਾਂਗੇ ਜੋ।
ਤੇਜ਼ ਰਫ਼ਤਾਰ, ਲਾਪਰਵਾਹੀ, ਮੌਸਮ, ਵਜ੍ਹਾ ਚਾਹੇ ਕੋਈ ਵੀ ਹੋਵੇ, ਪਰ ਇੱਕ ਕੀਮਤੀ ਜਾਨ ਚਲੀ ਗਈ ਹੈ। ਹਾਦਸੇ ਤੋਂ ਬਾਅਦ ਡਰਾਈਵਰ ਫਰਾਰ ਹੋ ਗਿਆ, ਯਾਨੀ ਹਿੱਟ ਐਂਡ ਰਨ। ਉਹ ਮਾਮਲਾ ਜਿਸ ਤੇ ਇਸੇ ਮਹੀਨੇ ਖੂਬ ਹੰਗਾਮਾ ਹੋਇਆ। ਸਰਕਾਰ ਨੇ ਅਜਿਹੇ ਮਾਮਲਿਆਂ 'ਚ ਸਖਤੀ ਕਰਨ ਲਈ ਕਰੜਾ ਕਾਨੂੰਨ ਲਿਆਂਦਾ, ਪਰ ਡਰਾਈਵਰਾਂ ਨੇ ਵਿਰੋਧ ਕੀਤਾ। ਪਰ ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਅਜਿਹੇ ਮਾਮਲੇ ਫਿਕਰ ਵਧਾਉਂਦੇ ਨੇ ਅਤੇ ਖਾਸ ਕਰਕੇ ਇਸ ਮੌਸਮ 'ਚ ਜਦੋਂ ਪੰਜਾਬ 'ਚ ਸੰਘਣੀ ਧੁੰਦ ਪੈ ਰਹੀ ਹੈ, ਵਿਜ਼ਿਬਿਲਟੀ ਯਾਨੀ ਕਿ ਦਿਸਣ ਸਮਰੱਥਾ ਬਹੁਤ ਹੀ ਘੱਟ ਹੈ, ਇਸ ਲਈ ਇਹਤਿਆਤ ਵਰਤਣ ਦੀ ਲੋੜ ਹੈ।